ਚੰਡੀਗੜ੍ਹ ਦੇ ਸਰਕਾਰੀ ਕਾਲਜਾਂ ਦੇ ਵਿੱਚ ਬੀਏ ਦੀ ਸੀਟਾਂ ਦੇ ਵਿੱਚ ਸਤਾਰਾਂ ਫੀਸਦੀ ਜਿਹੜੀ ਗਿਰਾਵਟ ਦੇਖਣ ਨੂੰ ਮਿਲੀ ਹੈ। ਖਾਸ ਤੌਰ ਦੇ ਉੱਤੇ ਸੈਕਟਰ ਗਿਆਰਾਂ ਦੇ ਵਿੱਚ ਦੋ ਸਰਕਾਰੀ ਕਾਲਜ, ਇਸੇ ਤਰੀਕੇ ਦੇ ਨਾਲ ਬਿਆਲੀ ਸੈਕਟਰ ਅਤੇ ਛਿਆਲੀ ਸੈਕਟਰ ਦੇ ਕਾਲਜ ਦੇ ਵਿੱਚ ਬੀਏ ਦੀ ਸੀਟਾਂ ਨੇ ਜਿਹੜੀਆਂ, ਉਹਨਾਂ ਦੇ ਵਿੱਚ ਸਤਾਰਾਂ ਫੀਸਦੀ ਜਿਹੜੀ ਆ ਉਹ ਡ੍ਰੌਪ ਜਿਹੜਾ ਦੇਖਣ ਨੂੰ ਮਿਲਿਆ ਹੈ। ਕਾਰਨ ਦੱਸਿਆ ਜਾ ਰਿਹਾ ਕਿ ਫੈਕਲਟੀ ਮੈਂਬਰ ਨੇ ਜਿਹੜੇ ਆ ਉਹ ਰਿਟਾਇਰ ਹੋ ਰਹੇ ਨੇ ਤੇ ਉਹਨਾਂ ਦੀ ਥਾਂ ਦੇ ਉੱਤੇ ਨਵੇਂ ਫੈਕਲਟੀ ਮੈਂਬਰ ਨੇ ਜਿਹੜੇ ਉਹਨਾਂ ਨੂੰ ਨਿਯੁਕਤ ਨਹੀਂ ਕੀਤਾ ਜਾ ਰਿਹਾ, ਜਿਸ ਦੇ ਕਾਰਨਾਂ ਕਾਰਨ ਬਹੁਤ ਸਾਰੇ ਪ੍ਰੋਫੈਸਰ ਲੋਬੀ ਅਤੇ ਮੈਨੇਜਮੈਂਟ ਬੱਚਿਆਂ ਨੂੰ ਆਪਣੇ ਵੱਲ ਆਕਰਸ਼ਿਤ ਕਰਨ ਦੇ ਵਿੱਚ ਨਾਕਾਮਯਾਬ ਸਾਬਿਤ ਹੋ ਰਹੀ ਹੈ। ਫੈਕਲਟੀ ਮੈਂਬਰ ਦੀ ਜੇਕਰ ਗੱਲ ਕੀਤੀ ਜਾਵੇ, ਉਹਨਾਂ ਦੇ ਵਿੱਚ ਪ੍ਰੋਫੈਸਰ ਲੋਬੀ ਅਤੇ ਮੈਨੇਜਮੈਂਟ ਹੈ ਜਿਹੜੀ ਉਹ ਆਉਂਦੀ ਹੈ। ਕਿਸੇ ਸੰਸਥਾ ਜਾਂ ਕਾਲਜ ਨੂੰ ਚਲਾਉਣ ਦੀ ਖਾਤਰ ਜੇਕਰ ਸੌ ਪ੍ਰੋਫੈਸਰ ਦੀ ਜ਼ਰੂਰਤ ਹੈ ਜਾਂ ਮੈਨੇਜਮੈਂਟ ਦੀ ਜ਼ਰੂਰਤ ਹੈ, ਤਾਂ ਉੱਥੇ ਜੇਕਰ ਰਹਿ ਹੀ ਦਸ ਜਾਣ ਤਾਂ ਉਹ ਕਿਸ ਤਰ੍ਹਾਂ ਦੇ ਨਾਲ ਕਾਲਜ ਨੂੰ ਚਲਾ ਪਾਉਣਗੇ? ਤਾਂ ਇਹੀ ਫੈਕਲਟੀ ਮੈਂਬਰ ਦੀ ਡੈਫੀਨੇਸ਼ਨ ਹੈ ਤੇ ਇਹੀ ਫੈਕਲਟੀ ਮੈਂਬਰਸ ਦੀ ਘਾਟ ਹੋਣ ਦੇ ਕਾਰਨਾਂ ਕਾਰਨ ਜਿਹੜੇ ਕਾਲਜ ਦੇ ਪ੍ਰੋਫੈਸਰ ਜਾਂ ਮੈਨੇਜਮੈਂਟ ਆ ਉਹ ਬੱਚਿਆਂ ਨੂੰ ਆਕਰਸ਼ਿਤ ਕਰਨ ਦੇ ਵਿੱਚ ਨਾਕਾਮਯਾਬ ਸਾਬਿਤ ਹੁੰਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਕਾਰਨਾਂ ਕਾਰਨ ਬੀਏ ਦੀ ਸੀਟਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਜਿਹੜਾ ਕਮੀ ਮਹਿਸੂਸ ਹੁੰਦੀ ਹੋਈ ਨਜ਼ਰ ਆ ਰਹੀ ਹੈ। ਇਸੇ ਤਰੀਕੇ ਦੇ ਨਾਲ ਜੇਕਰ ਡਾਟੇ ਦੀ ਗੱਲ ਕੀਤੀ ਜਾਵੇ ਤਾਂ ਪੀਜੀਜੀ ਸੀ ਸੈਕਟਰ ਗਿਆਰਾਂ ਦੇ ਬਾਹਰ ਅਸੀਂ ਖੜੇ ਹਾਂ ਤੇ ਇਸ ਕਾਲਜ ਦੇ ਵਿੱਚ ਦੋ ਹਜ਼ਾਰ ਅਠਾਰਾਂ ਤੇ ਉੱਨੀ ਦੇ ਵਿੱਚ ਛੇ ਸੌ ਸੀਟਾਂ ਸਨ ਬੀਏ ਦੀਆਂ, ਜੋ ਇਸ ਵਾਰ ਘਟ ਕੇ ਜਿਹੜੀਆਂ ਉਹ ਚਾਰ ਸੌ ਰਹਿ ਗਈਆਂ ਨੇ ਚੌਵੀ ਪੱਚੀ ਦਾ ਅੰਕੜੇ ਦੇ ਮੁਤਾਬਿਕ, ਅਤੇ ਤੇਤੀ ਫੀਸਦੀ ਡ੍ਰੌਪ ਹੈ ਜਿਹੜਾ ਇਸ ਦੇ ਵਿੱਚ ਇਸ ਕਾਲਜ ਦੇ ਵਿੱਚ ਬੀਏ ਦੀ ਸੀਟਾਂ ਨੂੰ ਦੇਖਣ ਲੈ ਕੇ ਜਿਹੜਾ ਦੇਖਣ ਨੂੰ ਮਿਲਿਆ ਹੈ। ਇਸੇ ਤਰੀਕੇ ਦੇ ਨਾਲ ਪੀਜੀਜੀ ਸੀਜੀ ਸੈਕਟਰ ਗਿਆਰਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉੱਥੇ ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਅੱਠ ਸੌ ਸੀਟਾਂ ਸਨ, ਜੋ ਇਸ ਵਕਤ ਜਿਹੜੀਆਂ ਵੱਧ ਕੇ ਸੌ ਸੀਟਾਂ ਜਿਹੜੀਆਂ ਵਧੀਆਂ ਨੇ। ਤਕਰੀਬਨ ਨੌ ਸੌ ਸੀਟ ਹੈ ਜਿਹੜੀ ਦੋ ਹਜ਼ਾਰ ਚੌਵੀ ਤੇ ਪੱਚੀ ਦੇ ਵਿੱਚ ਦੇਖਣ ਨੂੰ ਮਿਲੀ ਹੈ, ਜਿਸ ਦੇ ਵਿੱਚ ਬਾਰਾਂ ਫੀਸਦੀ ਜਿਹੜਾ ਰਾਈਜ਼ ਦੇਖਣ ਨੂੰ ਮਿਲਿਆ ਹੈ। ਇਸੇ ਤਰੀਕੇ ਦੇ ਨਾਲ ਪੀਜੀਜੀ ਸੀਜੀ ਸੈਕਟਰ ਬਿਆਲੀ ਦੀ ਗੱਲ ਕੀਤੀ ਜਾਵੇ ਤਾਂ ਸੱਤ ਸੌ ਵੀਹ ਸੀਟਾਂ ਜਿਹੜੀਆਂ ਉਹ ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਦੇਖਣ ਨੂੰ ਮਿਲੀਆਂ ਸਨ ਬੀਏ ਦੇ ਵਿੱਚ, ਤੇ ਇਸੇ ਤਰੀਕੇ ਦੇ ਨਾਲ ਦੋ ਹਜ਼ਾਰ ਚੌਵੀ ਪੱਚੀ ਦੀ ਜੇਕਰ ਗੱਲ ਕਰੀਏ ਤਾਂ ਇਹ ਘਟ ਕੇ ਜਿਹੜੀਆਂ ਛੇ ਸੌ ਰਹਿ ਗਈਆਂ ਨੇ, ਯਾਨੀ ਕਿ ਸੋਲਾਂ ਫੀਸਦੀ ਜਿਹੜਾ ਡ੍ਰੌਪ ਹੈ ਜਿਹੜਾ ਉਹ ਸੈਕਟਰ ਬਿਆਲੀ ਦੇ ਕਾਲਜ ਦੇ ਵਿੱਚ ਵੀ ਦੇਖਣ ਨੂੰ ਮਿਲਿਆ ਹੈ। ਇਸੇ ਤਰੀਕੇ ਦੇ ਨਾਲ ਛਿਆਲੀ ਸੈਕਟਰ ਦੇ ਕਾਲਜ ਦੀ ਪੀਜੀਜੀਸੀ ਦੀ ਗੱਲ ਕੀਤੀ ਜਾਵੇ ਤਾਂ ਅੱਠ ਸੌ ਸੀਟਾਂ ਜਿਹੜੀਆਂ ਉਹ ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਦੇਖਣ ਨੂੰ ਮਿਲੀਆਂ ਸਨ। ਇਸੇ ਤਰੀਕੇ ਦੇ ਨਾਲ ਜੇਕਰ ਦੋ ਹਜ਼ਾਰ ਚੌਵੀ ਤੇ ਪੱਚੀ ਦਾ ਮੁਲਾਂਕਣ ਕੀਤਾ ਜਾਵੇ ਤਾਂ ਛੇ ਸੌ ਸੀਟਾਂ ਜਿਹੜੀਆਂ ਇਸ ਵਕਤ ਇਸ ਵਾਰ ਜਿਹੜੀਆਂ ਉਹ ਰਹਿ ਗਈਆਂ ਨੇ, ਯਾਨੀ ਕਿ ਪੱਚੀ ਫੀਸਦੀ ਡ੍ਰੌਪ ਹੈ ਜਿਹੜਾ ਉਹ ਸੈਕਟਰ ਛਿਆਲੀ ਦੇ ਜਿਹੜੇ ਕਾਲਜ ਦੇ ਵਿੱਚ ਵੀ ਜਿਹੜਾ ਉਹ ਦੇਖਣ ਨੂੰ ਮਿਲਿਆ। ਤਾਂ ਫਿਲਹਾਲ ਇੱਥੇ ਇਹੀ ਦੇਖਣਾ ਅਹਿਮ ਹੈ ਕਿ ਸਰਕਾਰੀ ਕਾਲਜਾਂ ਦੇ ਵਿੱਚ ਕਦੋਂ ਤੱਕ ਫੈਕਲਟੀ ਮੈਂਬਰ ਨੇ ਜਿਹੜੇ ਉਹ ਨਿਯੁਕਤ ਕੀਤੇ ਜਾਂਦੇ ਨੇ, ਕਦੋਂ ਤੱਕ ਪ੍ਰੋਪਰਲੀ ਮੈਨੇਜਮੈਂਟ ਪ੍ਰੋਫੈਸਰ ਲੌਬੀ ਜਿਹੜੀ ਆ ਉਹ ਬਣਦੀ ਹੈ ਅਤੇ ਕਦੋਂ ਉਹ ਬੱਚਿਆਂ ਨੂੰ, ਸਟੂਡੈਂਟਸ ਨੂੰ ਆਕਰਸ਼ਿਤ ਕਰ ਪਾਉਂਦੀ ਹੈ, ਇਹ ਦੇਖਣ ਵਾਲੀ ਤਸਵੀਰ ਹੈ ਜਿਹੜੀ ਉਹ ਰਹੇਗੀ। ਵੀਡੀਓ ਜਰਨਲਿਸਟ ਵਿਸ਼ਾਲ ਦੇ ਨਾਲ ਮੈਂ ਸਮਰਪ੍ਰੀਤ ਸਿੰਘ, ਚੰਡੀਗੜ੍ਹ, Daily Post Punjab Haryana Himachal.